ਆਪਣੀ ਅੱਜ ਦੀ ਕਹਾਣੀ ਦਾ ਨਾਮ ਹੈ ਚਰਿੱਤਰਹੀਣ। ਕਹਾਣੀ ਨੂੰ ਲਿਖਿਆ ਹੈ ਡਾਕਟਰ ਸਿਮਰਨਜੀਤ ਕੌਰ ਬਰਾੜ ਸਿੰਮੀ ਜੀ ਨੇ। ਇੱਕ ਵਿਹੜੇ ਦੇ ਵਿੱਚ ਬਲਦੇਵ ਦੀ ਲਾਸ਼ ਪਈ ਆ ਤੇ ਬਲਦੇਵ ਦੀ ਪਤਨੀ ਲਾਜਵੰਤੀ ਆਪਣੇ ਪਤੀ ਦੀ ਲਾਸ਼ ਵੱਲ ਵਿਟ-ਵਿਟ ਵੇਖ ਰਹੀ ਆ। ਲਾਜਵੰਤੀ ਦੀ ਗਵਾਂਢਣ ਉਹਨੂੰ ਕਹਿੰਦੀ ਆ ਕਿ ਲਾਜ, ਤੂੰ ਰੋ ਲਾ, ਤੈਨੂੰ ਲੋਕ ਪਤਾ ਨਹੀਂ ਕੀ ਕੀ ਕੁਝ ਕਹਿ ਰਹੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਤੈਨੂੰ ਕਿਵੇਂ ਦੱਸਾਂ। ਲੋਕ ਤੇਰੇ ਬਾਰੇ ਨੀਚ, ਘਟੀਆ, ਕੁਲਟਾ, ਚਰਿੱਤਰਹੀਣ ਪਤਾ ਨਹੀਂ ਕਿਹੜੀਆਂ-ਕਿਹੜੀਆਂ ਗੱਲਾਂ ਕਰ ਰਹੇ ਆ। ਬਲਦੇਵ ਤੇਰਾ ਪਤੀ ਆ, ਪਤੀ ਸੀ, ਤੂੰ ਉਹਦੇ ਲਈ ਰੋ। ਜੇ ਤੈਨੂੰ ਰੋਣ ਦਿਲੋਂ ਨਹੀਂ ਆਉਂਦਾ ਨਾ, ਤਾਂ ਤੂੰ ਲੋਕ ਦਿਖਾਵਾ ਕਰ ਲਾ, ਤੂੰ ਰੋ ਲਾ। ਤਾਂ ਲਾਜਵੰਤੀ ਆਪਣੀ ਗਵਾਂਢਣ ਨੂੰ ਕਹਿੰਦੀ ਆ ਕਿ ਇਹ ਲੋਕ ਜਿਹੜੇ ਮੈਨੂੰ ਪਤਾ ਨਹੀਂ ਅੱਜ ਕਰੈਕਟਰਲੈਸ, ਚਰਿੱਤਰਹੀਣ, ਉਲਟਾ ਜੋ ਜੋ ਵੀ ਕਹਿ ਰਹੇ ਆ, ਪਹਿਲਾਂ ਕਿਹੜਾ ਇਹ ਮੈਨੂੰ ਚੰਗਾ ਕਹਿੰਦੇ ਸੀ? ਜਿਹੜੇ ਲੋਕ ਅੱਜ ਮੇਰੇ ਬਾਰੇ ਇੰਨਾ ਘਟੀਆ ਬੋਲ ਰਹੇ ਆ, ਪਹਿਲਾਂ ਕਿਹੜਾ ਉਹ ਮੈਨੂੰ ਚੰਗਾ ਬੋਲਦੇ ਸੀ? ਜਦੋਂ ਮੈਂ ਇਸ ਘਰ ਦੇ ਵਿੱਚ ਬਲਦੇਵ ਨਾਲ ਵਿਆਹ ਕੇ ਆਈ ਸੀ, ਉਦੋਂ ਲੋਕਾਂ ਨੇ ਮੇਰੇ ਨਾਲ ਹਮਦਰਦੀ ਕਿਉਂ ਨਾ ਕੀਤੀ? ਜਦੋਂ ਮੈਂ ਇਸ ਘਰ ਦੇ ਵਿੱਚ ਆਪਣੇ ਸੁਪਨੇ ਮਾਰੇ, ਆਪਣੀਆਂ ਭਾਵਨਾਵਾਂ ਦਾ ਕਤਲ ਕੀਤਾ ਤੇ ਸਾਰਾ ਦਿਨ ਇਸ ਘਰ ਦੇ ਕੰਮ ਕਰਦੀ ਰਹੀ, ਉਦੋਂ ਲੋਕ ਕਿੱਥੇ ਗਏ ਸੀ? ਅਸਲ ਦੇ ਵਿੱਚ ਲਾਜਵੰਤੀ ਦੇ ਪਤੀ ਬਲਦੇਵ ਸਿੰਘ ਦੀ ਮੌਤ ਹੋਈ ਸੀ। ਬਲਦੇਵ ਸਿੰਘ ਦਾ ਵਿਆਹ ਜਦੋਂ ਲਾਜਵੰਤੀ ਨਾਲ ਹੋਇਆ ਤਾਂ ਬਲਦੇਵ ਸਿੰਘ ਦੀ ਉਮਰ ਭਾਵੇਂ ਸਾਲਾਂ ਦੇ ਵਿੱਚ ਤਾਂ ਵੱਡੀ ਸੀ, ਪਰ ਉਹਦਾ ਦਿਮਾਗ ਅੱਠ ਸਾਲ ਦੇ ਬੱਚੇ ਜਿੰਨਾ ਸੀ। ਬਲਦੇਵ ਦੀ ਮਾਂ ਨੇ ਆਪਣੇ ਪੁੱਤ ਦਾ ਵਿਆਹ ਲਾਜਵੰਤੀ ਨਾਲ ਕੀਤਾ ਕਿਉਂਕਿ ਉਹ ਆਪਣੇ ਪੁੱਤ ਤੋਂ ਅੱਕ ਚੁੱਕੀ ਸੀ। ਉਹਦਾ ਪੁੱਤ ਹਰ ਸਮੇਂ ਬੱਚਿਆਂ ਵਾਂਗ ਖੇਡਣ ਲਈ ਕਹਿੰਦਾ ਸੀ। ਉਹ ਕਹਿੰਦਾ ਸੀ ਕਿ ਮੈਂ ਖੇਡਣਾ, ਮੇਰੇ ਨਾਲ ਖੇਡੋ। ਉਹਨੂੰ ਪਤਾ ਸੀ ਕਿ ਮੇਰਾ ਬੇਟਾ ਜਿਹੜਾ ਇਹ ਇਸੇ ਤਰ੍ਹਾਂ ਰਹੂਗਾ। ਡਾਕਟਰ ਨੇ ਦੱਸਿਆ ਸੀ ਕਿ ਬਲਦੇਵ ਸਿੰਘ ਭਾਵੇਂ ਜਿੰਨਾ ਵੱਡਾ ਮਰਜ਼ੀ ਹੋ ਜੇ, ਪਰ ਇਹਦਾ ਦਿਮਾਗ ਛੋਟੇ ਬੱਚਿਆਂ ਜਿੰਨਾ ਹੀ ਰਹਿਣਾ। ਫਿਰ ਵੀ ਬਲਦੇਵ ਦੀ ਮਾਂ ਨੇ ਲਾਜਵੰਤੀ ਨਾਲ ਉਹਦਾ ਵਿਆਹ ਕੀਤਾ। ਜਦੋਂ ਲਾਜਵੰਤੀ ਇਸ ਘਰ ਦੇ ਵਿੱਚ ਵਿਆਹ ਕੇ ਆਈ ਤਾਂ ਉਹ ਆਪਣੇ ਪਤੀ ਦੀਆਂ ਹਰਕਤਾਂ ਵੇਖ ਕੇ ਹੈਰਾਨ ਹੁੰਦੀ ਰਹਿੰਦੀ। ਉਹ ਸੋਚਦੀ ਕਿ ਕੀ ਮੈਂ ਸਾਰੀ ਉਮਰ ਬਿਨਾਂ ਪਤੀ ਤੋਂ ਇਸ ਤਰ੍ਹਾਂ ਉਮਰ ਕੱਢਾਂਗੀ, ਕਿਉਂਕਿ ਉਹਨੂੰ ਇਹ ਪਤਾ ਸੀ ਵੀ ਮੇਰਾ ਪਤੀ ਕਦੇ ਵੀ ਮੇਰਾ ਪਤੀ ਨਹੀਂ ਬਣ ਸਕਦਾ। ਉਹ ਇੱਕ ਬੱਚਾ ਜਿਹੜਾ ਮੈਨੂੰ ਬਿਨਾਂ ਜਨਮ ਦਿੱਤੇ ਇੱਕ ਬੱਚਾ ਮਿਲਿਆ, ਇਹਦੀ ਪਾਲਣਾ ਮੈਨੂੰ ਸਾਰੀ ਉਮਰ ਕਰਨੀ ਪੈਣੀ ਆ ਤੇ ਮੇਰੀਆਂ ਆਪਣੀਆਂ ਭਾਵਨਾਵਾਂ, ਮੇਰੇ ਆਪਣੀ ਜ਼ਿੰਦਗੀ, ਆਪਣੇ ਸੁਪਨੇ, ਉਹਨਾਂ ਦਾ ਕੀ? ਉਹਨੂੰ ਇਹ ਲੱਗਦਾ ਕਿ ਸਾਰਾ ਸਮਾਜ ਮੇਰਾ ਦੋਸ਼ੀ ਆ, ਸਾਰੇ ਸਮਾਜ ਨੇ ਰਲ ਮਿਲ ਕੇ ਮੇਰੇ ਨਾਲ ਧੱਕਾ ਕੀਤਾ। ਜਦੋਂ ਲਾਜਵੰਤੀ ਇਸ ਘਰ 'ਚ ਵਿਆਹ ਕੇ ਆਈ, ਕਦੇ-ਕਦੇ ਉਹ ਬਲਦੇਵ ਦੀਆਂ ਹਰਕਤਾਂ ਤੋਂ ਅੱਕ ਜਾਂਦੀ।
ਇੱਕ ਦਿਨ ਲਾਜਵੰਤੀ ਆਪਣੇ ਘਰ ਦੇ ਵਿਹੜੇ ਦੇ ਵਿੱਚ ਕੰਮ ਕਰ ਰਹੀ ਹੁੰਦੀ ਆ, ਤਾਂ ਉਹਦੀ ਨਿਗਾਹ ਸਾਹਮਣੇ ਚੁਬਾਰੇ ਦੇ ਵਿੱਚ ਇੱਕ ਮੁੰਡਾ ਖੜ੍ਹਾ ਹੁੰਦਾ, ਜਿਹਦਾ ਨਾਮ ਜਸਵੀਰ ਆ, ਉਹਨਾਂ ਦੇ ਗੁਆਂਢੀਆਂ ਦਾ ਮੁੰਡਾ। ਜਸਵੀਰ ਤੇ ਉਹਦੀ ਨਿਗਾਹ ਪੈਂਦੀ ਆ। ਜਸਵੀਰ ਲਾਜਵੰਤੀ ਵੱਲ ਵੇਖ ਰਿਹਾ ਸੀ। ਲਾਜਵੰਤੀ ਨੇ ਕਈ ਵਾਰ ਨੋਟ ਕੀਤਾ, ਪਰ ਜਸਵੀਰ ਉੱਥੇ ਹੀ ਖੜ੍ਹਾ ਰਿਹਾ। ਲਾਜਵੰਤੀ ਨੂੰ ਇੱਕ ਵਾਰ ਗੁੱਸਾ ਆਇਆ ਕਿ ਉਹ ਜਸਵੀਰ ਨੂੰ ਟੋਕ ਦੇਵੇ, ਪਰ ਉਹ ਬੋਲ ਨਾ ਸਕੀ। ਲਾਜਵੰਤੀ ਨੇ ਵਾਰ-ਵਾਰ ਜਸਵੀਰ ਵੱਲ ਵੇਖਿਆ। ਹੁਣ ਇਹ ਰੋਜ਼ ਦਾ ਕੰਮ ਹੋ ਗਿਆ ਸੀ, ਜਦੋਂ ਲਾਜਵੰਤੀ ਘਰ ਦੇ ਵਿਹੜੇ ਵਿੱਚ ਕੰਮ ਕਰਦੀ ਤਾਂ ਜਸਵੀਰ ਚੁਬਾਰੇ ਤੇ ਖੜ੍ਹ ਕੇ ਲਾਜਵੰਤੀ ਨੂੰ ਵੇਖਦਾ ਰਹਿੰਦਾ। ਲਾਜਵੰਤੀ ਨੂੰ ਗੁੱਸਾ ਤਾਂ ਆਉਂਦਾ, ਪਰ ਜਦੋਂ ਉਹ ਕੁਝ ਬੋਲਣ ਲੱਗਦੀ ਤਾਂ ਉਹਦਾ ਸਾਰਾ ਗੁੱਸਾ ਸੀ ਜਿਹੜਾ ਉਹ ਢੈਲਾ ਪੈ ਜਾਂਦਾ ਸੀ। ਉਹ ਜਸਵੀਰ ਨੂੰ ਕੁਝ ਕਹਿ ਨਹੀਂ ਸਕਦੀ ਸੀ। ਚਾਰ ਪੰਜ ਦਿਨ ਜਸਵੀਰ ਲਗਾਤਾਰ ਆਇਆ, ਪਰ ਇੱਕ ਦਿਨ ਉਹ ਨਹੀਂ ਆਇਆ ਤਾਂ ਲਾਜਵੰਤੀ ਦੀਆਂ ਨਜ਼ਰਾਂ ਜਸਵੀਰ ਨੂੰ ਲੱਭ ਰਹੀਆਂ ਸੀ। ਇਸੇ ਤਰ੍ਹਾਂ ਲਾਜਵੰਤੀ ਨੂੰ ਵੀ ਪਤਾ ਨਹੀਂ ਲੱਗਿਆ ਕਿ ਕਦੋਂ ਉਹ ਜਸਵੀਰ ਨੂੰ ਦਿਲ ਦੇ ਬੈਠੀ। ਭਾਵੇਂ ਕਿ ਉਹ ਬਲਦੇਵ ਦੀ ਪਤਨੀ ਸੀ, ਪਰ ਬਲਦੇਵ ਇੱਕ ਬੱਚਿਆਂ ਵਰਗਾ ਇਨਸਾਨ ਸੀ। ਹਰ ਇੱਕ ਇਨਸਾਨ ਦੀਆਂ ਭਾਵਨਾਵਾਂ ਹੁੰਦੀਆਂ ਨੇ ਤੇ ਲਾਜਵੰਤੀ ਦੀਆਂ ਭਾਵਨਾਵਾਂ ਜਸਵੀਰ ਨਾਲ ਜੁੜ ਗਈਆਂ। ਹੁਣ ਜਸਵੀਰ ਆਨੇ ਬਹਾਨੇ ਉਹਨਾਂ ਦੇ ਘਰ ਆ ਜਾਂਦਾ। ਜਦੋਂ ਲਾਜਵੰਤੀ ਦੇ ਸੱਸ ਸਹੁਰਾ ਘਰ ਨਾ ਹੁੰਦੇ ਤਾਂ ਉਹ ਲਾਜਵੰਤੀ ਕੋਲ ਆ ਕੇ ਉਹਦੇ ਨਾਲ ਦੁੱਖ ਸੁੱਖ ਕਰਦਾ। ਲਾਜਵੰਤੀ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਜਸਵੀਰ ਨਾਲ ਕਰਦੀ। ਇਸੇ ਤਰ੍ਹਾਂ ਉਹ ਇੱਕ ਦੂਜੇ ਦੇ ਬਹੁਤ ਜ਼ਿਆਦਾ ਕਰੀਬ ਆ ਗਏ ਤੇ ਹੌਲੀ-ਹੌਲੀ ਇਸ ਗੱਲ ਦੀ ਭਿਣਕ ਲਾਜਵੰਤੀ ਦੇ ਸੱਸ ਤੇ ਸਹੁਰੇ ਨੂੰ ਪੈ ਗਈ। ਲਾਜਵੰਤੀ ਦੀ ਸੱਸ ਆਪਣੀ ਨੂੰਹ ਨੂੰ ਮਾੜਾ ਚੰਗਾ ਬੋਲਦੀ, ਉਹਨੂੰ ਕਹਿੰਦੀ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਸਾਡੀ ਇੱਜ਼ਤ ਨੂੰ ਮਿੱਟੀ 'ਚ ਮਿਲਾ ਰਹੀ ਆਂ। ਤਾਂ ਲਾਜਵੰਤੀ ਆਪਣੀ ਸੱਸ ਨੂੰ ਇੱਕੋ ਹੀ ਗੱਲ ਕਹਿੰਦੀ ਕਿ ਜਿੱਦਣ ਤੂੰ ਆਪਣੇ ਅੱਠ ਸਾਲ ਦੇ ਮੁੰਡੇ ਦਾ ਵਿਆਹ ਮੇਰੇ ਨਾਲ ਕੀਤਾ ਸੀ, ਤੈਨੂੰ ਉੱਦਣ ਵੀ ਇਹ ਗੱਲ ਪਤਾ ਹੋਣੀ ਚਾਹੀਦੀ ਸੀ ਕਿ ਜਿਹੜੀ ਤੇਰੇ ਘਰੇ ਵਿਆਹ ਕੇ ਇੱਕ ਨੂੰਹ ਆਊਗੀ, ਉਹਦੀਆਂ ਭਾਵਨਾਵਾਂ ਤਾਂ ਤੇਰੇ ਮੁੰਡੇ ਵਰਗੀਆਂ ਨਹੀਂ ਹੋਣਗੀਆਂ। ਮੈਨੂੰ ਵੀ ਤਾਂ ਸਹਾਰੇ ਦੀ ਲੋੜ ਆ, ਮੈਨੂੰ ਵੀ ਕਿਸੇ ਦੇ ਪਿਆਰ ਦੀ ਲੋੜ ਆ। ਪਿਆਰ ਤੋਂ ਬਿਨਾਂ ਜ਼ਿੰਦਗੀ ਆ ਕਿਵੇਂ ਨਿਕਲਦੀ ਆ। ਇਹ ਗੱਲਾਂ ਸੁਣ ਕੇ ਲਾਜਵੰਤੀ ਦੀ ਸੱਸ ਚੁੱਪ ਕਰ ਜਾਂਦੀ। ਇੱਕ ਦਿਨ ਲਾਜਵੰਤੀ ਨੂੰ ਆਪਣਾ ਸਰੀਰ ਕੁਛ ਠੀਕ ਨਹੀਂ ਲੱਗ ਰਿਹਾ ਸੀ। ਸਵੇਰੇ ਜਦੋਂ ਉਹ ਉੱਠੀ ਤਾਂ ਉਹਨੂੰ ਉਲਟੀਆਂ ਤੇ ਚੱਕਰ ਆ ਰਹੇ ਸੀ। ਉਹਦਾ ਸਿਰ ਭਾਰੀ ਭਾਰੀ ਲੱਗ ਰਿਹਾ ਸੀ। ਉਹਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਮੇਰੇ ਅੰਦਰ ਇੱਕ ਹੋਰ ਧੜਕਣ ਆ ਜਿਹੜੀ ਉਹ ਪੈਦਾ ਹੋ ਰਹੀ ਆ, ਤੇ ਇਹ ਗੱਲ ਸ਼ੋਰ ਹੋ ਗਈ ਜਦੋਂ ਉਹਨੇ ਟੈਸਟ ਕਰਵਾਇਆ ਤਾਂ ਉਹ ਗਰਭਵਤੀ ਸੀ। ਜਦੋਂ ਇਸ ਗੱਲ ਦਾ ਲਾਜਵੰਤੀ ਦੇ ਸੱਸ ਸਹੁਰੇ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਲਾਜਵੰਤੀ ਨੂੰ ਬਹੁਤ ਮਾੜਾ ਚੰਗਾ ਕਿਹਾ ਤੇ ਲਾਜਵੰਤੀ ਦੀ ਸੱਸ ਕਹਿੰਦੀ, ਹੁਣ ਤੂੰ ਕਿਸੇ ਦਾ ਪਾਪ ਸਾਡੇ ਸਿਰ ਮੜ੍ਹੇਂਗੀ, ਤੈਨੂੰ ਸ਼ਰਮ ਨਾ ਆਈ ਇਹੋ ਜਿਹੇ ਕੰਮ ਕਰਦੀ ਨੂੰ? ਤਾਂ ਲਾਜਵੰਤੀ ਕੁਛ ਨਾ ਬੋਲੀ। ਲਾਜਵੰਤੀ ਕਹਿੰਦੀ, ਤੁਸੀਂ ਮੈਨੂੰ ਚੰਗਾ ਕਹੋ, ਮਾੜਾ ਕਹੋ, ਜੋ ਕੁਛ ਹੋ ਗਿਆ ਉਹ ਹੋ ਗਿਆ, ਇਹ ਮੇਰੇ ਪਿਆਰ ਦੀ ਨਿਸ਼ਾਨੀ ਆ। ਮੈਂ ਇਹਨਾਂ ਨੂੰ ਇਹਨੂੰ ਜਨਮ ਦੇਵਾਂਗੀ ਤੇ ਮੈਂ ਇਹਨਾਂ ਨਾਲ ਜ਼ਿੰਦਗੀ ਗੁਜ਼ਾਰੂੰਗੀ। ਤਾਂ ਲਾਜਵੰਤੀ ਦੀ ਸੱਸ ਆ ਜਿਹੜੀ ਉਹ ਚੁੱਪ ਰਹਿੰਦੀ ਆ, ਪਰ ਜਦੋਂ ਵੀ ਉਹਦਾ ਦਿਲ ਕਰਦਾ ਉਹ ਲਾਜਵੰਤੀ ਨੂੰ ਤਾਨੇ ਮਿਹਣੇ ਮਾਰਦੀ ਆ।
ਇੱਕ ਦਿਨ ਲਾਜਵੰਤੀ ਰਾਤ ਨੂੰ ਪਈ ਸੋਚਦੀ ਆ ਕਿ ਵੀ ਮੈਂ ਇਸ ਤਰ੍ਹਾਂ ਹਨਾ ਬਲਦੇਵ ਦੇ ਸਹਾਰੇ ਜ਼ਿੰਦਗੀ ਕਿਵੇਂ ਕੱਢੂੰ, ਕੱਲ੍ਹ ਨੂੰ ਮੇਰੇ ਬੱਚਾ ਹੋਣਾ, ਬੱਚੇ ਨੇ ਵੱਡਾ ਹੋਣਾ, ਤਾਂ ਲੋਕ ਮੇਰੇ ਬੱਚੇ ਤੋਂ ਉਹਦੇ ਪਿਓ ਬਾਰੇ ਪੁੱਛਿਆ ਕਰਨਗੇ, ਵੀ ਮੈਂ ਬਹੁਤ ਵੱਡਾ ਪਾਪ ਕਰ ਬੈਠੀ। ਤੇ ਉਹ ਅਗਲੇ ਦਿਨ ਜਸਵੀਰ ਨੂੰ ਪੁੱਛਦੀ ਆ ਕਿ ਜਸਵੀਰ, ਕੀ ਤੂੰ ਆਪਣੇ ਹੋਣ ਵਾਲੇ ਬੱਚੇ ਨੂੰ ਆਪਣਾ ਨਾਮ ਦੇ ਸਕਦਾ? ਤਾਂ ਜਸਵੀਰ ਸਾਫ਼ ਮੁੱਕਰ ਗਿਆ। ਜਸਵੀਰ ਕਹਿੰਦਾ, ਲਾਜਵੰਤੀ, ਭਾਵੇਂ ਆਪਣਾ ਰਿਸ਼ਤਾ ਹੈਗਾ, ਆਪਣੇ 'ਚ ਪਿਆਰ ਆ, ਪਰ ਤੂੰ ਹਜੇ ਵੀ ਬਲਦੇਵ ਦੀ ਪਤਨੀ ਆ, ਮੈਂ ਇਸ ਬੱਚੇ ਨੂੰ ਆਪਣਾ ਨਾਮ ਨਹੀਂ ਦੇ ਸਕਦਾ। ਜਸਵੀਰ ਦਾ ਇਹ ਜਵਾਬ ਸੁਣ ਕੇ ਲਾਜਵੰਤੀ ਧੁਰ ਅੰਦਰ ਤੱਕ ਟੁੱਟ ਗਈ। ਰਾਤ ਨੂੰ ਗਿਆਰਾਂ ਬਾਰਾਂ ਵਜੇ ਉਹ ਘਰੋਂ ਬਾਹਰ ਨਿਕਲੀ ਤੇ ਰੇਲ ਦੀ ਪਟੜੀ ਵੱਲ ਹੋ ਤੁਰੀ। ਅਚਾਨਕ ਜਾ ਕੇ ਉਹ ਰੇਲ ਦੀ ਪਟੜੀ ਤੇ ਖੜ੍ਹ ਜਾਂਦੀ ਆ। ਰੇਲ ਉਹਨੂੰ ਆਪਣੇ ਨੇੜੇ ਆਉਂਦੀ ਸੁਣਾਈ ਦਿੰਦੀ ਆ ਤੇ ਉਹ ਅੱਖਾਂ ਬੰਦ ਕਰਕੇ ਆਉਣ ਵਾਲੀ ਜਿਹੜੀ ਅਣਹੋਣੀ ਆ ਉਹਦਾ ਇੰਤਜ਼ਾਰ ਕਰਦੀ ਆ। ਪਰ ਜਦੋਂ ਟ੍ਰੇਨ ਜਮਾਂ ਨੇੜੇ ਆ ਜਾਂਦੀ ਆ ਤਾਂ ਲਾਜਵੰਤੀ ਨੂੰ ਐਂ ਲੱਗਿਆ ਕਿ ਉਹਦੀ ਬਾਂਹ ਫੜ ਕੇ ਕਿਸੇ ਨੇ ਆਪਣੇ ਵੱਲ ਖਿੱਚਿਆ ਤੇ ਟਰੈਕ ਤੋਂ ਪਰੇ ਧੱਕਾ ਦੇਤਾ। ਟ੍ਰੇਨ ਆ ਜਿਹੜੀ ਉਹ ਆਵਾਜ਼ ਕਰਦੀ ਕੋਲੋਂ ਲੰਘ ਜਾਂਦੀ ਆ। ਲਾਜਵੰਤੀ ਦਾ ਨਾ ਦਿਮਾਗ ਕੰਮ ਕਰ ਰਿਹਾ ਸੀ, ਨਾ ਉਹਦਾ ਕੰਨ ਕੰਮ ਕਰ ਰਹੇ ਸੀ, ਨਾ ਉਹਦਾ ਦਿਲ ਕੰਮ ਕਰ ਰਿਹਾ ਸੀ। ਉਹਨੂੰ ਐਂ ਲੱਗ ਰਿਹਾ ਸੀ ਕਿ ਮੈਂ ਬਹੁਤ ਜ਼ਿਆਦਾ ਸ਼ੋਰ ਦੇ ਵਿੱਚ ਕਿਤੇ ਡਿੱਗੀ ਪਈ ਹਾਂ ਤੇ ਆਵਾਜ਼ਾਂ ਮਾਰ ਰਹੀ ਹਾਂ, ਪਰ ਮੈਨੂੰ ਕੁਛ ਵੀ ਪਤਾ ਨਹੀਂ ਲੱਗ ਰਿਹਾ। ਜਦੋਂ ਟ੍ਰੇਨ ਦੀ ਆਵਾਜ਼ ਮੱਧਮ ਹੋਈ ਤਾਂ ਲਾਜਵੰਤੀ ਨੇ ਅੱਖਾਂ ਖੋਲ੍ਹੀਆਂ। ਉਹਨੇ ਆਸੇ-ਪਾਸੇ ਵੇਖਿਆ ਤਾਂ ਉਹਦੇ ਕੋਲ ਉਹਨਾਂ ਦੇ ਘਰਾਂ ਦਾ ਹੀ ਮੁੰਡਾ ਸੋਹਣ, ਜਿਹੜਾ ਕਿ ਉਹਦਾ ਦਿਓਰ ਲੱਗਦਾ ਸੀ, ਉਹ ਖੜ੍ਹਾ ਸੀ। ਟ੍ਰੇਨ ਦੀ ਆਵਾਜ਼ ਬੰਦ ਹੁੰਦਿਆਂ ਹੀ ਸੋਹਣ ਲਾਜਵੰਤੀ ਨੂੰ ਝਿੜਕਣ ਲੱਗਾ, ਭਾਬੀ, ਤੂੰ ਕੀ ਕਰਨ ਲੱਗੀ ਸੀ ਇਹ? ਲੜਾਈਆਂ ਕਿਹੜੇ ਘਰ 'ਚ ਨਹੀਂ ਹੁੰਦੀਆਂ? ਤੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣ ਲੱਗੀ ਸੀ? ਤੈਨੂੰ ਪਤਾ ਵੀ ਆ ਕਿ ਤੂੰ ਕਿੰਨਾ ਵੱਡਾ ਕਦਮ ਉਠਾਉਣ ਲੱਗੀ ਸੀ? ਤੇਰੇ ਬਿਨਾਂ ਬਲਦੇਵ ਦਾ ਕੀ ਬਣੂਗਾ? ਲਾਜਵੰਤੀ ਚੁੱਪ ਰਹਿੰਦੀ ਆ, ਉਹ ਕੁਛ ਨਹੀਂ ਬੋਲਦੀ। ਤਾਂ ਸੋਹਣ ਉਹਨੂੰ ਕਹਿੰਦਾ, ਚੱਲ ਮੇਰੇ ਨਾਲ ਘਰੇ। ਲਾਜਵੰਤੀ ਸੋਹਣ ਨਾਲ ਤੁਰ ਪੈਂਦੀ ਆ ਤੇ ਸਾਰੇ ਰਸਤੇ ਸੋਹਣ ਆ ਜਿਹੜਾ ਲਾਜਵੰਤੀ ਨੂੰ ਭਾਬੀ ਭਾਬੀ ਕਹਿ ਕੇ ਸਮਝਾਉਂਦਾ ਆਉਂਦਾ। ਸੋਹਣ ਲਾਜਵੰਤੀ ਦੇ ਘਰ ਦਾ ਦਰਵਾਜ਼ਾ ਖੜਕਾਉਂਦਾ। ਦਰਵਾਜ਼ਾ ਖੁੱਲ੍ਹਾ ਹੀ ਸੀ ਕਿਉਂਕਿ ਲਾਜਵੰਤੀ ਬੰਦ ਕਰਕੇ ਗਈ ਸੀ। ਦਰਵਾਜ਼ਾ ਖੋਲ੍ਹ ਕੇ ਜਦੋਂ ਉਹ ਅੰਦਰ ਆਉਂਦੇ ਆ ਤਾਂ ਉਹ ਲਾਜਵੰਤੀ ਦੀ ਸੱਸ ਨੂੰ ਉਠਾਉਂਦਾ। ਲਾਜਵੰਤੀ ਦੀ ਸੱਸ ਹੈਰਾਨ ਰਹਿ ਜਾਂਦੀ ਆ ਕਿ ਸੋਹਣ ਮੇਰੀ ਨੂੰਹ ਨਾਲ ਕਿੱਧਰੋਂ ਆਇਆ ਰਾਤ ਨੂੰ, ਹਨਾ? ਤੇ ਉਹ ਉੱਠ ਕੇ ਬੈਠੀ ਹੋ ਜਾਂਦੀ ਆ। ਤਾਂ ਸੋਹਣ ਆ ਜਿਹੜਾ ਉਹ ਲਾਜਵੰਤੀ ਦੀ ਸੱਸ ਨੂੰ ਬੋਲਣ ਦਾ ਕੋਈ ਮੌਕਾ ਨਹੀਂ ਦਿੰਦਾ। ਉਹ ਪਹਿਲਾਂ ਹੀ ਕਹਿੰਦਾ ਕਿ ਤਾਈ, ਲੜਾਈ ਕਿਹਦੇ ਘਰੇ ਨਹੀਂ ਹੁੰਦੀ? ਤੈਨੂੰ ਇਹ ਨਹੀਂ ਪਤਾ ਵੀ ਲਾਜਵੰਤੀ ਤੇਰੀ ਨੂੰਹ ਆ? ਤੈਨੂੰ ਘੱਟੋ ਘੱਟ ਇਹਦਾ ਖਿਆਲ ਰੱਖਣਾ ਚਾਹੀਦਾ। ਉਹ ਤਾਂ ਮੈਂ ਮੌਕੇ ਤੇ ਪਹੁੰਚ ਗਿਆ, ਨਹੀਂ ਆ ਚੱਲੀ ਸੀ ਟ੍ਰੇਨ ਥੱਲੇ। ਨਾਲੇ ਇੱਕ ਗੱਲ ਹੋਰ ਤਾਈ, ਦੁਨੀਆ ਦੇ ਤਾਂ ਦੋ ਪਾਸੇ ਦੰਦੇ ਹੁੰਦੇ ਆ। ਜੇ ਕੱਲ੍ਹ ਨੂੰ ਕਿਸੇ ਹੋਰ ਨੂੰ ਇਹ ਗੱਲ ਪਤਾ ਲੱਗਦੀ ਤਾਂ ਤੁਹਾਡੀ ਸਾਰੇ ਪਿੰਡ 'ਚ ਪੱਟੀ ਮੇਸ ਹੋ ਜਾਣੀ ਸੀ। ਮੈਂ ਤਾਂ ਤੁਹਾਡਾ ਆਪਦਾ ਬੰਦਾ, ਮੈਂ ਤਾਂ ਕਿਸੇ ਕੋਲ ਕੀ ਗੱਲ ਕਰਨੀ, ਪਰ ਇਹ ਜੋ ਭਾਣਾ ਵਾਪਰਨਾ ਸੀ ਤੁਹਾਡੇ ਸਿਰ ਸਵਾਹ ਪੈ ਜਾਣੀ ਸੀ।
ਤਾਂ ਲਾਜਵੰਤੀ ਦੀ ਸੱਸ ਸੋਹਣ ਨੂੰ ਕਹਿੰਦੀ ਵੀ ਦੇਖ ਪੁੱਤ, ਤੂੰ ਇਹ ਗੱਲ ਕਿਸੇ ਕੋਲ ਨਾ ਕਰੀਂ। ਤਾਂ ਸੋਹਣ ਕਹਿੰਦਾ ਵੀ ਇਹ ਗੱਲ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿਤੀ, ਤੁਸੀਂ ਸਾਂਭੋ ਆਪਣੀ ਨੂੰਹ ਨੂੰ ਤੇ ਨਾਲੇ ਇਹਨੂੰ ਪਿਆਰ ਕਰਿਆ ਕਰੋ, ਸਮਝਾਓ ਇਹਨੂੰ, ਇਹੋ ਜਿਹਾ ਕਦਮ ਨਹੀਂ ਚੱਕੀਦਾ ਹੁੰਦਾ। ਇਹ ਕਹਿ ਕੇ ਸੋਹਣ ਚਲਿਆ ਜਾਂਦਾ। ਤਾਂ ਲਾਜਵੰਤੀ ਜਿਹੜੀ ਉਹ ਆਪਣੇ ਕਮਰੇ 'ਚ ਚਲੀ ਜਾਂਦੀ ਆ। ਲਾਜਵੰਤੀ ਦੀ ਸੱਸ ਆਪਣੀ ਨੂੰਹ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਅੱਜ ਤੋਂ ਬਾਅਦ ਮੈਂ ਤੈਨੂੰ ਕਦੇ ਕੁਛ ਨਹੀਂ ਕਹੂੰਗੀ, ਪਰ ਤੂੰ ਕੋਈ ਵੀ ਗਲਤ ਕਦਮ ਨਹੀਂ ਚੁੱਕਣਾ। ਹੁਣ ਲਾਜਵੰਤੀ ਦੀ ਸੱਸ ਤੇ ਉਹਦੇ ਸਹੁਰੇ ਨੇ ਇਸ ਕੌੜੇ ਸੱਚ ਨੂੰ ਅਪਣਾ ਲਿਆ ਸੀ। ਉਹ ਕਹਿੰਦੇ ਕਿ ਤੂੰ ਬੱਚੇ ਨੂੰ ਜਨਮ ਦੇਵੀਂ, ਅਸੀਂ ਬੱਚੇ ਨੂੰ ਆਪਣਾ ਨਾਮ ਦੇਵਾਂਗੇ। ਉਸ ਤੋਂ ਬਾਅਦ ਲਾਜਵੰਤੀ ਦੀ ਸੱਸ ਲਾਜਵੰਤੀ ਦਾ ਬਹੁਤ ਖਿਆਲ ਰੱਖਦੀ, ਉਹਦੇ ਤੋਂ ਕੰਮ ਵੀ ਨਾ ਕਰਵਾਉਂਦੀ ਤੇ ਲਾਜਵੰਤੀ ਵੀ ਆਪਣੇ ਪੇਟ ਦੇ ਵਿੱਚ ਪਲ ਰਹੇ ਆਪਣੇ ਅੰਸ਼ ਨੂੰ ਬਹੁਤ ਪਿਆਰ ਕਰਦੀ ਤੇ ਉਹਨੂੰ ਜ਼ਿੰਦਗੀ ਜਿਉਣ ਦਾ ਇੱਕ ਨਵਾਂ ਮਕਸਦ ਮਿਲ ਗਿਆ ਸੀ। ਭਾਵੇਂ ਜਸਵੀਰ ਨੇ ਉਹ ਤੋਂ ਪਾਸਾ ਵੱਟ ਲਿਆ ਸੀ, ਲਾਜਵੰਤੀ ਨੇ ਉਸ ਤੋਂ ਬਾਅਦ ਜਸਵੀਰ ਨੂੰ ਕਦੇ ਮੂੰਹ ਨਾ ਲਾਇਆ, ਜਿਹੜਾ ਇੱਕ ਜ਼ਿੰਮੇਵਾਰੀ ਤੋਂ ਭੱਜ ਗਿਆ ਸੀ। ਪਰ ਲਾਜਵੰਤੀ ਉਹਦੀ ਮਜਬੂਰੀ ਨੂੰ ਵੀ ਸਮਝਦੀ ਸੀ, ਕਿਉਂਕਿ ਲਾਜਵੰਤੀ ਬਲਦੇਵ ਦੀ ਪਤਨੀ ਸੀ। ਲਾਜਵੰਤੀ ਡਾਕਟਰ ਦੇ ਚੈੱਕਅਪ ਕਰਾਉਣ ਜਾਂਦੀ ਹੈ ਤਾਂ ਉਹਨੂੰ ਪਤਾ ਲੱਗਦਾ ਕਿ ਉਹਦੇ ਪੇਟ ਵਿੱਚ ਦੋ ਜੋੜੇ ਬੱਚੇ ਪਲ ਰਹੇ ਆ। ਇਸ ਗੱਲ ਦੀ ਲਾਜਵੰਤੀ ਨੂੰ ਬਹੁਤ ਖੁਸ਼ੀ ਹੁੰਦੀ ਆ ਤੇ ਉਹ ਰੱਬ ਅੱਗੇ ਅਰਦਾਸ ਕਰਦੀ ਆ ਕਿ ਮੇਰੇ ਪੇਟ ਦੇ ਵਿੱਚੋਂ ਜੋੜੇ ਬੱਚੇ, ਇੱਕ ਮੁੰਡਾ ਤੇ ਇੱਕ ਕੁੜੀ ਹੋਵੇ। ਉਹੀ ਗੱਲ ਹੁੰਦੀ ਆ, ਜਦੋਂ ਲਾਜਵੰਤੀ ਦੀ ਡਿਲੀਵਰੀ ਦਾ ਸਮਾਂ ਆਉਂਦਾ, ਬੱਚੇ ਜਨਮ ਲੈਂਦੇ ਨੇ ਤਾਂ ਇੱਕ ਮੁੰਡਾ ਤੇ ਇੱਕ ਕੁੜੀ, ਜਿਹਦਾ ਨਾਮ ਲਾਜਵੰਤੀ ਨੇ ਸੀਰਤ ਤੇ ਸੁਰਖਾਬ ਰੱਖਿਆ। ਸੀਰਤ ਤੇ ਸੁਰਖਾਬ ਦੇ ਆਉਣ ਨਾਲ ਲਾਜਵੰਤੀ ਦੇ ਸੱਸ ਤੇ ਸਹੁਰੇ ਨੂੰ ਵੀ ਇੱਕ ਨਵਾਂ ਮਕਸਦ ਮਿਲ ਗਿਆ ਸੀ। ਘਰ ਦੇ ਵਿੱਚ ਰੌਣਕ ਆ ਗਈ ਸੀ। ਲਾਜਵੰਤੀ ਆਪਣੇ ਬੱਚਿਆਂ ਦੇ ਆਹਰੇ ਲੱਗੀ ਰਹਿੰਦੀ, ਉਹਨੂੰ ਜ਼ਿੰਦਗੀ ਜਿਉਣ ਦਾ ਬਹੁਤ ਸੋਹਣਾ ਮਕਸਦ ਮਿਲ ਗਿਆ ਸੀ ਤੇ ਉਹ ਆਪਣੀ ਜ਼ਿੰਦਗੀ ਸਵਰਗ ਵਰਗੀ ਲੱਗਦੀ। ਉਹ ਆਪਣੇ ਬੱਚਿਆਂ ਵਿੱਚ ਆਪਣੇ ਸੁਪਨੇ ਵੇਖਦੀ। ਹੌਲੀ-ਹੌਲੀ ਬੱਚੇ ਵੱਡੇ ਹੁੰਦੇ ਗਏ। ਘਰ ਦੇ ਵਿੱਚ ਲਾਜਵੰਤੀ ਦਾ ਪੂਰਾ ਆਦਰ ਸਤਿਕਾਰ ਸੀ। ਇੱਕ ਦਿਨ ਲਾਜਵੰਤੀ ਦਾ ਸਹੁਰਾ ਅਚਾਨਕ ਬਿਮਾਰ ਹੁੰਦਾ ਤੇ ਉਹਦੀ ਮੌਤ ਹੋ ਜਾਂਦੀ ਆ। ਘਰ ਦੇ ਵਿੱਚ ਲਾਜਵੰਤੀ ਤੇ ਉਹਦੀ ਸੱਸ ਰਹਿ ਜਾਂਦੀਆਂ ਨੇ। ਬੱਚੇ ਹੋਰ ਵੱਡੇ ਹੁੰਦੇ ਆ, ਪੜ੍ਹਦੇ ਲਿਖਦੇ ਆ, ਵਧੀਆ ਸਕੂਲ ਦੇ ਵਿੱਚ ਉਹਨਾਂ ਦੀ ਪੜ੍ਹਾਈ ਹੁੰਦੀ ਆ ਤੇ ਕਾਲਜ ਜੁਆਇਨ ਕਰ ਲੈਂਦੇ ਆ। ਜਦੋਂ ਬੱਚੇ ਕਾਲਜ ਜੁਆਇਨ ਕਰਦੇ ਆ ਤਾਂ ਲਾਜਵੰਤੀ ਆ ਜਿਹੜੀ ਉਹ ਸੋਚਦੀ ਆ ਕਿ ਮੇਰੇ ਬੱਚੇ ਹੁਣ ਪੜ੍ਹ ਲਿਖ ਕੇ ਵਧੀਆ ਨੌਕਰੀ ਤੇ ਲੱਗ ਜਾਣ ਤੇ ਇਹਨਾਂ ਦੀ ਜ਼ਿੰਦਗੀ ਸੰਵਰ ਜਾਵੇ। ਇੱਕ ਦਿਨ ਅਚਾਨਕ ਲਾਜਵੰਤੀ ਸਵੇਰੇ ਉੱਠੀ ਤੇ ਚਾਹ ਬਣਾਉਣ ਲੱਗੀ। ਇੰਨੇ ਨੂੰ ਉਹਦੀ ਸੱਸ ਦੇ ਰੋਣ ਦੀ ਆਵਾਜ਼ ਆਈ। ਉਹਦੇ ਪਤੀ ਦੀ, ਬਲਦੇਵ ਸਿੰਘ ਦੀ ਮੌਤ ਹੋ ਚੁੱਕੀ ਸੀ। ਲਾਜਵੰਤੀ ਦੀ ਸੱਸ ਲਾਜਵੰਤੀ ਨੂੰ ਬਾਂਹ ਫੜ ਕੇ ਬਲਦੇਵ ਕੋਲ ਲੈ ਕੇ ਜਾਂਦੀ ਆ। ਬਲਦੇਵ ਮ੍ਰਿਤਕ ਹਾਲਤ ਦੇ ਵਿੱਚ ਆਪਣੇ ਕਮਰੇ ਦੇ ਵਿੱਚ ਪਿਆ ਹੁੰਦਾ, ਪਰ ਲਾਜਵੰਤੀ ਨੂੰ ਇਹ ਸਮਝ ਨਹੀਂ ਆਉਂਦੀ ਕਿ ਉਹ ਹੱਸੇ ਕਿ ਰੋਵੇ, ਕਿਉਂਕਿ ਬਲਦੇਵ ਦੇ ਖਤਮ ਹੋਣ ਨਾਲ, ਉਹਦੀ ਮੌਤ ਨਾਲ ਬਲਦੇਵ ਨੂੰ ਇੱਕ ਨਰਕ ਭਰੀ ਜ਼ਿੰਦਗੀ ਤੋਂ ਰਾਹਤ ਮਿਲ ਗਈ ਸੀ, ਉਹ ਸੌਖਾ ਹੋ ਗਿਆ ਸੀ। ਪਰ ਲਾਜਵੰਤੀ ਸੋਚਦੀ ਆ ਕਿ ਮੈਂ ਤਾਂ ਇਹਦੇ ਹੁੰਦੇ ਵੀ ਵਿਧਵਾ ਸੀ ਤੇ ਹੁਣ ਵੀ ਮੇਰੀ ਉਹੀ ਹਾਲਤ ਆ, ਵੀ ਹੁਣ ਮੈਂ ਰੋਵਾਂ ਜਾਂ ਹੱਸਾਂ।
ਅੱਖਾਂ ਦੇ ਵਿੱਚ ਹੰਝੂ ਨਹੀਂ ਆ ਰਹੇ ਸੀ, ਡਰਾਮਾ ਉਹ ਕਰਨਾ ਨਹੀਂ ਚਾਹੁੰਦੀ ਸੀ। ਇਸ ਕਰਕੇ ਉਹਨੂੰ ਆਂਢ ਗੁਆਂਢ ਦੀਆਂ ਔਰਤਾਂ ਇਹ ਗੱਲ ਕਹਿ ਰਹੀਆਂ ਸੀ ਕਿ ਤੂੰ ਰੋ, ਪਰ ਉਹ ਕਹਿ ਰਹੀ ਸੀ ਵੀ ਜੀ ਜਿਹੜੇ ਪਤੀ ਨਾਲ ਮੇਰਾ ਪਤੀਆਂ ਵਾਲਾ ਰਿਸ਼ਤਾ ਹੀ ਨਹੀਂ ਸੀ, ਮੇਰਾ ਅਹਿਸਾਸ ਹੀ ਨਹੀਂ ਸੀ ਜੁੜਿਆ, ਫਿਰ ਮੈਂ ਇਹਦੇ ਨਾਲ ਕਿਵੇਂ, ਇਹਦੇ ਲਈ ਕਿਵੇਂ ਰੋਵਾਂ? ਮੇਰੇ ਤੋਂ ਨਾਟਕ ਨਹੀਂ ਹੁੰਦਾ, ਮੇਰੀਆਂ ਅੱਖਾਂ ਦੇ ਵਿੱਚੋਂ, ਮੇਰੇ ਦਿਲ ਦੇ ਵਿੱਚੋਂ ਰੋਣ ਨਹੀਂ ਆਉਂਦਾ। ਤੇ ਲਾਜਵੰਤੀ ਆਪਣੇ ਪਤੀ ਦੀ ਲਾਸ਼ ਕੋਲ ਬੈਠੀ ਇਹੀ ਦੁਆ ਕਰਦੀ ਆ ਕਿ ਪਰਮਾਤਮਾ ਤੂੰ ਇਹਨੂੰ ਆਪਣੇ ਚਰਮਾਂ ਚਰਨਾਂ ਦੇ ਵਿੱਚ ਨਿਵਾਸ ਦੇਵੀਂ, ਮੇਰਾ ਪਤੀ ਇੱਥੇ ਨਰਕ ਵਰਗੀ ਜ਼ਿੰਦਗੀ ਭੋਗ ਕੇ ਮਰਿਆ ਤੇ ਅੱਗੇ ਜਾ ਕੇ ਵੀ ਇਹ ਵਧੀਆ ਸੌਖਾ ਰਵੇ। ਅੱਜ ਬਲਦੇਵ ਸਿੰਘ ਦਾ ਭੋਗ ਪੈ ਰਿਹਾ ਸੀ ਤੇ ਲਾਜਵੰਤੀ ਆਪਣੇ ਦਿਲ ਦਿਮਾਗ ਦੇ ਵਿੱਚ ਇਹੀ ਸੋਚ ਰਹੀ ਸੀ ਕਿ ਮੈਂ ਤਾਂ ਜਿਸ ਦਿਨ ਦੀ ਇਸ ਘਰੇ ਆਈ ਹਾਂ ਉਸ ਦਿਨ ਦੀ ਹੀ ਵਿਧਵਾ, ਅੱਜ ਮੈਂ ਲੋਕਾਂ ਦੀ ਨਜ਼ਰ ਦੇ ਵਿੱਚ ਵਿਧਵਾ ਹੋ ਗਈ ਹਾਂ, ਚਿੱਟੀ ਚੁੰਨੀ ਮੈਂ ਲੈ ਰਹੀ ਲੈ ਲਈ ਆ, ਪਰ ਲੋਕਾਂ ਨੇ ਅੱਜ ਮੈਨੂੰ ਵਿਧਵਾ ਦਾ ਨਾਮ ਦਿੱਤਾ। ਲੋਕਾਂ ਨੂੰ ਇਹ ਸਮਝ ਨਹੀਂ ਆਈ ਕਿ ਮੈਂ ਤਾਂ ਉਸ ਦਿਨ ਦੀ ਹੀ ਵਿਧਵਾ ਸੀ। ਇੱਕ ਔਰਤ ਜਿਹਦਾ ਪਤੀ ਬੱਚਿਆਂ ਵਰਗਾ ਹੋਵੇ ਤੇ ਉਹਨੂੰ ਪਤੀ ਦਾ ਕੋਈ ਸੁੱਖ ਨਾ ਦੇ ਸਕਦਾ ਹੋਵੇ, ਤਾਂ ਉਹ ਔਰਤ ਵਿਧਵਾ ਹੀ ਹੁੰਦੀ ਆ। ਹੁਣ ਲਾਜਵੰਤੀ ਦੇ ਬੱਚੇ ਜਿਹੜੇ ਵੱਡੇ ਹੋ ਚੁੱਕੇ ਸੀ ਤੇ ਜੱਸ ਵੀ ਕਦੇ-ਕਦੇ ਉਹਨਾਂ ਬੱਚਿਆਂ ਤੇ ਆਪਣਾ ਹੱਕ ਜਤਾਉਣ ਦੀ ਕੋਸ਼ਿਸ਼ ਕਰਦਾ, ਪਰ ਲਾਜਵੰਤੀ ਨੇ ਕਦੇ ਮੁੜ ਕੇ ਜੱਸ ਵੱਲ ਨਹੀਂ ਵੇਖਿਆ ਸੀ। ਪਰ ਉਹ ਜੱਸ ਨੂੰ ਕਦੇ ਮਾੜਾ ਨਹੀਂ ਕਹਿੰਦੀ ਸੀ, ਕਿਉਂਕਿ ਉਹ ਸੋਚਦੀ ਸੀ ਕਿ ਜਿਹੜੀ ਜ਼ਿੰਦਗੀ ਮੇਰੀ ਜੱਸ ਨਾਲ ਲੰਘੀ ਆ, ਜਿਹੜੇ ਪਲ ਮੇਰੇ ਜੱਸ ਨਾਲ ਬੀਤੇ ਆ, ਉਹੀ ਮੇਰੇ ਜ਼ਿੰਦਗੀ ਜਿਉਣ ਦੇ ਪਲ ਸੀ, ਨਹੀਂ ਤਾਂ ਮੈਂ ਸਾਰੀ ਉਮਰ ਆ ਜਿਹੜੀ ਉਹ ਨਰਕਾਂ ਤੋਂ ਵੀ ਭੈੜੀ ਕੱਟੀ ਆ। ਹਾਂਜੀ ਦੋਸਤੋ, ਇਸ ਕਹਾਣੀ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।